ਹੋਇਆ। ਚਾਰ ਜਾਫੀਆਂ ਵਿੱਚੋਂ ਹੁਣ ਕੌਣ ਕਰਦਾ ਟਰਾਈ ਟੱਕਣ ਦੀ, ਰੱਖਣ ਦੀ? ਲਾ ਪਈ ਹੋਈ ਕਬੱਡੀ ਤੇ ਜੱਗਾ, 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 ਜੱਗਾ। ਕਿੰਗ ਟੋਇੰਗ ਦੇ ਸੁੱਖਾ ਢੇਸੀ, ਸਨੀ ਢੇਸੀ, ਦੋ ਸੌ ਡਾਲਰ ਜੱਗੇ ਦੇ ਲਈ। ਗੋਪੀ ਕੂਨਰ।
ਸਿੱਖ।
ਮਾਰ ਦਿਓ। ਲਓ ਖੇਡ ਮੈਦਾਨ ਦੇ ਵਿੱਚ ਬੁਲਟ ਕਬੱਡੀ ਪਾਉਣ ਦੇ ਲਈ।
ਬੁਲਟ ਦੀਆਂ ਤਿੰਨ ਕਬੱਡੀਆਂ ਤੇ ਪੰਜ ਸੌ ਡਾਲਰ ਹੋਊਗਾ। ਸਿਕਸ ਹੰਡਰਡ ਤੋਂ ਵੱਲੋਂ ਪੰਜ ਸੌ ਡਾਲਰ ਦਿੱਤਾ ਜਾਊਗਾ। ਲਓ ਫਰਿਆਦ, ਫਰਿਆਦ, ਫਰਿਆਦ ਕੋਸ਼ਿਸ਼ ਕਰਦਾ, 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 ਕਬੱਡੀ, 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 ਕਬੱਡੀ। ਹਾ ਹਾ ਹਾ, ਤਗੜਾ ਖੀਰਾ ਮਲੀ ਬੁਲਟ ਦੀ ਪੈਂਦੀ ਹੋਈ। ਬੁਲਟ ਦਾ ਰੱਖਿਆ ਨੰਬਰ ਲਿਆਉਣ ਨੂੰ ਹਰਿਆਣੇ ਵਾਲਾ ਸ਼ੀਲੂ ਸ਼ਾਂਦਾ ਹੋਇਆ, ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ। ਆ ਮੰਗੜ ਸੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾ ਖੌਫ ਇਦਾਂ ਜਿਵੇਂ ਦੁਨੀਆ ਡਰੀ ਕਰੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ ਕਹਿੰਦਾ, ਹੁੰਦਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ। ਅੰਬਾ ਸੁਰ ਸਿੰਘ ਵਾਲਾ, ਅੰਬਾ ਸਿੱਖ ਸਰਦਾਰ ਕਬੱਡੀ ਖਿਡਾਰੀ, ਸੰਨੀ ਕਾਲਾ ਸੰਘਿਆਂ ਵਾਲਾ, ਅੱਜ ਜਸਵਾਲ ਸਿੰਘ ਸੰਘੇ ਦਾ ਪੁੱਤਰ, ਮਾਂ ਹਰਦੀਪ ਕੌਰ ਦਾ ਬੇਟਾ, ਤਕੜੇ ਜੱਫੇ ਦੀ ਕੋਸ਼ਿਸ਼ ਆ। ਕਬੱਡੀ, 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 ਕਬੱਡੀ। ਹਾ, ਹਾ, ਹਾ,
ਇਹ ਮਾਰ ਕਦੇ ਨਹੀਂ ਖਾਂਦੇ ਸੌਰੀ ਨੇ।
ਮੈਂ ਤਾਂ ਟੌਪਰ ਜਾਫੀ ਬਣੇਗਾ ਨਾ। ਸ਼ੁਭ ਇਸ਼ਾਵਾਂ ਇਸ ਲਾਈਨ ਨੂੰ ਅੱਗੇ ਲੈ ਕੇ ਜਾਂਦੇ ਆ। ਅੱਜ ਕੈਨੇਡਾ ਦੇ ਵਰਲਡ ਕੱਪ ਦੇ ਵਿੱਚ ਗੱਲ ਹੋ ਗਈ ਦੁਨੀਆ ਦੇ ਵੱਡੇ ਖਿਡਾਰੀਆਂ ਦੀ। ਆ ਮੈਦਾਨ ਦੇ ਵਿੱਚ ਸ਼ੀਲੂ, ਆ ਸ਼ੀਲੂ, ਸ਼ੀਲੂ ਤੇ ਬੁਲਟ, ਸ਼ੀਲੂ ਤੇ ਬੁਲਟ, ਆ ਹੁੰਦੀ ਹੋਈ ਕਮਾਲ ਵਧੀਆ ਖਿੱਚਾ ਕਬੱਡੀ।